ਪਰਸਦੀ ਸ਼ਰਮਨਾਕ ਕਰਤੂਤ ਸਰਕਾਰ ਦੀ ਦਸਨੀ ਹੈ ਜ਼ਰੂਰੀ ਬੇਨਤੀ ਸੰਗਤ ਦੇ ਅੱਗੇ ਕਰਨੀ ਹੈ ਵੀ ਅਸੀਂ ਤੁਹਾਨੂੰ ਪਤਾ ਹੈ ਵੀ ਜਦੋਂ ਦੇ ਹੜਾਏ ਆ ਤੇ ਤੁਹਾਡਾ ਆਪਣਾ ਕੈਂਪ ਸ਼ੁਰੂ ਕੀਤਾ ਦਿਨ ਰਾਤ ਇੱਕ ਕੀਤੀ ਆ ਕਿ ਆਪਾਂ ਸੰਗਤ ਦੀ ਸੇਵਾ ਕਰ ਰਹੇ ਆ ਅੱਜ ਮੇਰੇ ਮਗਰ ਪੁਲਿਸ ਦੀਆਂ ਗੱਡੀਆਂ ਲਾਈਆਂ ਗਈਆਂ ਵਾ ਵੇਖੋ ਵੀ ਪਹਿਲਾਂ ਇਹ ਆਏ ਆ ਉੱਥੇ ਇਹਨਾਂ ਨੇ ਮੈਂ ਗੱਡੀ ਦੇ ਵਿੱਚ ਨਹੀਂ ਸੀ ਹੈਗਾ ਤੇ ਮੇਰੀ ਗੱਡੀ ਜਾ ਕੇ ਖੜਕਾਈ ਆ ਮੁੰਡਾ ਕੋਈ ਹੋਰ ਗੱਡੀ ਦੇ ਵਿੱਚ ਸੀ ਉਹ ਗੱਡੀ ਖੜ ਰਿਆ ਸੀ ਤੇ ਉਹਦੀ ਗੱਡੀ ਇਹ ਜਿਹੜੇ ਨਾਕੇ ਵਾਲੇ ਪੁਲਿਸ ਵਾਲੇ ਉਹਨਾਂ ਨੇ ਚੈੱਕ ਕੀਤੀ ਹਾਲਾਂਕਿ ਅੱਗੇ ਨਾਕਾ ਲੱਗਾ ਵਾ ਪਿੱਛੋਂ ਗੱਡੀ ਪੁਲਿਸ ਦੀ ਆਈ ਆ ਉੱਤਰ ਕੇ ਗੱਡੀ ਦੇ ਕੋਲ ਗਏ ਨੇ ਉਹਨਾਂ ਨੇ ਸੀਸਾ ਖੜਕਾਇਆ ਏ ਤੇ ਮੁੰਡੇ ਨੂੰ ਕਹਿੰਦੇ ਗੱਡੀ ਚੈੱਕ ਕਰਨੀ ਤੇ ਉਹਨੇ ਕਿਹਾ ਵੀ ਇਹ ਗੱਡੀ ਮੇਰੀ ਨਹੀਂ ਆ ਵੀ ਉਹਨੂੰ ਕਹਿੰਦੇ ਵੀ ਇਹ ਰਜਿੰਦਰ ਤਲਵੰਡੀ ਦੀ ਗੱਡੀ ਆ ਨਾ ਤੇ ਗੱਡੀ ਚੈੱਕ ਕਰਨੀ ਗੱਡੀ ਐ ਓਰੀਜਨਲ ਚੈੱਕ ਚੈੱਕ ਚੁਕ ਕੀਤੀ ਇਹਨਾਂ ਨੂੰ ਹੋ ਸਕਦਾ ਲੱਗਾ ਸੀ ਵੀ ਸ਼ਾਇਦ ਰਜਿੰਦਰ ਅੰਦਰ ਆ ਉਤੋਂ ਬਾਅਦ ਕੀ ਹੁੰਦਾ ਵਾ ਵੀ ਮੈਂ ਅੱਗੇ ਬਸ ਜੁਣਾ ਹਵਾ ਪਾਨੀ ਹੁਣੀ ਵੀ ਆਏ ਸਾਰੇ ਆਪਣਾ ਮੌਜੂਦ ਬਾਈ ਹੁਣੀ ਤੇ ਉਤੋਂ ਬਾਅਦ ਅਸੀਂ ਜਾਂਦੇ ਆ ਕੁਝ ਡਿਸਪੋਜ਼ਲ ਵਗੈਰਾ ਜਾਂ ਹੋਰ ਕੈਂਪ ਦਾ ਸਮਾਨ ਲੈਣ ਹੀ ਅਸੀਂ ਪੱਟੀ ਜਾਂਦੇ ਆ ਤੇ ਉਦੋਂ ਵੀ ਮੈਂ ਆਪਣੀ ਗੱਡੀ ਤੇ ਨਹੀਂ ਜਾਂਦਾ ਕਿਸੇ ਦੂਜੀ ਗੱਡੀ ਤੇ ਜਾਣਾ ਵਾ ਤੇ ਇਹ ਉਸੇ ਟਾਈਮ ਹੀ ਮੇਰੀ ਗੱਡੀ ਅੱਗੇ ਨਿਕਲਦੀ ਆ ਸਾਨੂੰ ਮੈਂ ਉਦੋਂ ਮਤਲਬ ਕਿ ਮੈਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਗੱਡੀ ਨੂੰ ਪਛਾਣ ਲਿਆ ਟਾਰਗੇਟ ਕਰਨਗੇ ਜਾਂ ਗੱਡੀ 'ਚ ਕੋਈ ਚੀਜ਼ ਰੱਖਣਗੇ ਜਾਂ ਕੋਈ ਸੌਨਲੀ ਕੁਝ ਕਰਨਗੇ ਤੇ ਅਸੀਂ ਉਹ ਗੱਡੀ ਪਾਸੇ ਉੱਥੇ ਵੀ ਮੈਂ ਸੋਚਿਆ ਵੀ ਗੱਡੀ ਘਰੇ ਲਾ ਦਈਏ ਗੱਡੀ ਘਰੇ ਲਾਉਣ ਚਲੇ ਗਏ ਤੇ ਅੱਗੇ ਆਪ ਚਲੇ ਗਏ ਨਾਲ ਵੀ ਕੋਈ ਸਮਾਨ ਲੈ ਕੇ ਆਉਣਾ ਹੈ ਕੈਂਪ ਤਾਂ ਹੀ ਪੱਟੀ ਗਏ ਆ ਤੇ ਉੱਥੇ ਪੱਟੀ ਮੋੜ ਤੇ ਇਹ ਫਿਰ ਇਹਨਾਂ ਨੇ ਗੱਡੀਆਂ ਸਾਡੇ ਮਗਰ ਲਾਈਆਂ ਵਾ ਉਤੋਂ ਅਸੀਂ ਗੱਡੀ ਭਜਾਈ ਆ ਤੇ ਆਪਣਾ ਪੱਟੀ ਪਰੇ ਜਾ ਕੇ ਤਰਮਤਰ ਨਾਲੇ ਰੋਡ ਤੋਂ ਫਿਰ ਅਸੀਂ ਚੌਂਕ ਨੂੰ ਵਾਪਸ ਆਏ ਆ ਤੇ ਜਦੋਂ ਚੌਂਕ ਨੂੰ ਵਾਪਸ ਆਏ ਆ ਤੇ ਫਿਰ ਇਹਨਾਂ ਦੀਆਂ ਦੋ ਗੱਡੀਆਂ ਉੱਥੇ ਸਾਨੂੰ ਫਿਰ ਇਹ ਉਹ ਉਤੋਂ ਸਾਨੂੰ ਫੜਨ ਪਏ ਆ ਤੇ ਉਸ ਤੋਂ ਬਾਅਦ ਅਸੀਂ ਗੱਡੀ ਭਜਾ ਕੇ ਤੇ ਆਪਣਾ ਨਿਕਲ ਕੇ ਆਏ ਆ ਤੇ ਵੇਖੋ ਵੀ ਅਸੀਂ ਕਸਪੂਰ ਕੀ ਕੀਤਾ ਵਾ ਕਸੂਰੇ ਹੋ ਕੀਤਾ ਹੋਆ ਵੀ ਅਸੀਂ ਸਰਕਾਰ ਨੂੰ ਸਵਾਲ ਕੀਤੇ ਆ ਅਸੀਂ ਇਹਨਾਂ ਦਾ ਜਿਹੜਾ ਵੀ ਇਹਨਾਂ ਨੂੰ ਵਿਖਾਇਆ ਇਹਨਾਂ ਦੇ ਫਰਜ਼ਾਂ ਤੋਂ ਜਾਣੂ ਕਰਾਇਆ ਵੀ ਆ ਤੁਹਾਡੇ ਫਰਜ਼ ਆ ਤੁਸੀਂ ਆਪਣੇ ਫਰਜ਼ਾਂ ਤੋਂ ਭੱਜ ਰਹੇ ਜੇ ਅਸੀਂ ਸੇਵਾ ਕਰ ਰਹੇ ਆ ਅਸੀਂ ਤੁਹਾਡਾ ਆਪਣਾ ਕੈਂਪ ਚਲਾ ਰਹੇ ਆ ਤੁਸੀਂ ਸਾਰੇ ਵੀਡੀਓ ਵੇਖਦੇ ਤੁਹਾਨੂੰ ਪਤਾ ਹੋਆ ਤੇ ਜਦੋਂ ਅਸੀਂ ਇੱਥੇ ਕੈਂਪ ਲਾਉਣ ਲੱਗੇ ਹਾਂ ਉਸ ਦਿਨ ਸਾਨੂੰ ਕੈਂਪ ਵੀ ਲਾਉਣ ਨਹੀਂ ਦਿੱਤਾ ਜਾ ਰਿਹਾ ਅਸੀਂ ਚਲੋ ਵੀ ਸਾਰੇ ਉੱਥੇ ਵੀਰਾ ਭਰਾਵਾਂ ਨੇ ਨੌਜਵਾਨਾਂ ਨੇ ਇਕੱਠਿਆਂ ਹੋ ਕੇ ਹੰਬਲਾ ਪ੍ਰਾਲਾ ਮਾਰਿਆ ਤੇ ਉੱਥੇ ਕੈਂਪ ਲਾਇਆ ਗਿਆ ਤੇ ਉਸ ਤੋਂ ਬਾਅਦ ਹੀ ਇਹਨਾਂ ਨੇ ਸਰਕਾਰੀ ਕੈਂਪ ਅਗਲੇ ਪਾਸੇ ਇੱਕ ਹੋਰ ਆਪਣਾ ਲਗਾਇਆ ਏ ਤੇ ਹੁਣ ਪਤਾ ਨਹੀਂ ਵੀ ਕੀ ਰੰਜਿਸ਼ ਆ ਕੀ ਸਾਡੇ ਤੋਂ ਕੀ ਸਾਡੇ ਨਾਲ ਇਹਨਾਂ ਦਾ ਵੈਰ ਆ ਜਾਂ ਅਸੀਂ ਕਸੂਰ ਕੀ ਕੀਤਾ ਏ ਮੈਨੂੰ ਨਹੀਂ ਪਤਾ ਵੀ ਅਸੀਂ ਕੀ ਕਸੂਰ ਕੀਤਾ ਵਾ ਅਸੀਂ ਸੇਵਾ ਤੋਂ ਇਲਾਵਾ ਉਹਦੋਂ ਦਾ ਕੁਝ ਨਹੀਂ ਕਰ ਰਹੇ ਅਸੀਂ ਆਪਣਾ ਘਰ ਬਾਹਰ ਛੱਡਿਆ ਏ ਮੈਨੂੰ ਕੋਈ ਨਹੀਂ ਪਤਾ ਵੀ ਅਸੀਂ ਕਸੂਰ ਕੀ ਕੀਤਾ ਏ ਤੇ ਇਹਨਾਂ ਨੇ ਫਿਰ ਆਪਣਾ ਵੀ ਆ ਸਾਡੇ ਹਾਲਾਤ ਕੀਤੇ ਨੇ ਤੇ ਉਸ ਤੋਂ ਬਾਅਦ ਵੀ ਜਦੋਂ ਚੌਂਕੀ ਜਾਇਆ ਜਾਂਦਾ ਇਹ ਜਿਹੜੀ ਚੌਂਕੀ ਇੰਚਾਰਜ ਦਾ ਫੋਨ ਵੀ ਆਉਂਦਾ ਹੈ ਜਦ ਮੇਰੀ ਗੱਡੀ ਚੈੱਕ ਹੁੰਦੀ ਤੇ ਮੈਂ ਫੋਨ ਲਾ ਕੇ ਪੁੱਛਦਾ ਹਾਂ ਵੀ ਗੱਡੀ ਕਿਉਂ ਚੈੱਕ ਕੀਤੀ ਪਹਿਲਾਂ ਮੈਨੂੰ ਕਹਿੰਦੇ ਪਲੇਖੇ ਨਾਲ ਨੰਬਰ ਲੱਗ ਗਿਆ ਬਾਅਦ ਜਦੋਂ ਮੈਂ ਪੁੱਛਿਆ ਤੇ ਫਿਰ ਮੈਨੂੰ ਕਹਿੰਦੇ ਆ ਵੀ ਉਹ ਰਾਤ ਕਿਸੇ ਦਾ ਜੀ ਐਕਸੀਡੈਂਟ ਹੋਇਆ ਉਹ ਨੰਬਰ ਲੱਗ ਗਿਆ ਪਲੇਖਾ ਪੈ ਗਿਆ ਪਲੇਖੇ ਨਾਲ ਗੱਡੀ ਚੈੱਕ ਹੋ ਗਈ ਆ ਜੀ ਉਹ ਆ ਜੀ ਇਹ ਆ ਜੀ ਐਦਾਂ ਦੀ ਇਹਨਾਂ ਨੇ ਮਾਰ ਕੇ ਮਸਲਾ ਟਾਲਤਾ ਜਦੋਂ ਬੰਦੇ ਬੰਦੇ ਇਕੱਠੇ ਹੋ ਗਏ ਉੱਥੇ ਚੌਂਕੀ ਜਾਂਦੇ ਨੇ ਪ ਉਦੋਂ ਉੱਥੇ ਕਿਹਾ ਜਾਂਦਾ ਵੀ ਸਾਡੇ ਹੱਥ ਵਸਦੀ ਨਹੀਂ ਐ ਮਸਲਾ ਬੜਾ ਵੱਡਾ ਵਾ ਵੀ ਸਾਡੇ ਹੱਥ ਵਸਦੀ ਗੇਮ ਨਹੀਂ ਐ ਜਿਹੜਾ ਮਸਲਾ ਵਾ ਵੱਡਾ ਵਾ ਸੋ ਇਹ ਇਨਾਂ ਦੇ ਹਾਲਾਤ ਆ ਵੀ ਇਹ ਜਿਹੜੀ ਨੌਜਵਾਨੀ ਪੰਜਾਬ ਦੀ ਆ ਉਹਨੂੰ ਸੇਵਾ ਵੀ ਨਹੀਂ ਕਰਨ ਦਿੱਤਾ ਜਾਂਦਾ ਮੈਂ ਕਿਨਾਂ ਵਾ ਵੀ ਪੰਜਾਬ ਦੇ ਵਾਸੀਓ ਅੱਜ ਤੁਹਾਨੂੰ ਲੋੜ ਆ ਜਰੂਰ ਅਹ ਹੰਬਲਾ ਮਾਰੋ ਜਰੂਰ ਇਹ ਸਾਡੀ ਆਵਾਜ਼ ਨੂੰ ਤੁਸੀਂ ਬਲੰਦ ਕਰਨਾ ਤੁਸੀਂ ਸਾਡੀ ਆਵਾਜ਼ ਬਣੋ ਜਰੂਰ ਆਹ ਵੀਡੀਓ ਨੂੰ ਵੀ ਸ਼ੇਅਰ ਕਰਦੇ ਹੋ ਸਾਡੀ ਆਵਾਜ਼ ਬਣੋ ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਇਹ ਵਹਿਮ ਰੱਖਦੇ ਆ ਸਾਨੂੰ ਦਬਾਉਣਾ ਚਾਹੁੰਦੇ ਆ ਤੇ ਮੈਂ ਇੱਕ ਗੱਲ ਸਰਕਾਰ ਨੂੰ ਤੇ ਦੂਜਿਆਂ ਨੂੰ ਕਹਿਣਾ ਚਾਹੁੰਦਾ ਉਹ ਵੀ ਅਸੀਂ ਕੋਈ ਨਜਾਇਜ਼ ਕੰਮ ਨਹੀਂ ਕਰ ਰਹੇ ਸੇਵਾ ਆ ਸੀ ਕਿਸੇ ਉਹ ਪੁੱਛ ਕੇ ਨਹੀਂ ਕਰਨੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਵਾਂਗੇ ਤੇ ਸਾਨੂੰ ਜੇਕਰ ਤੁਸੀਂ ਕਹਿੰਦੇ ਜਿਹੜਾ ਵੀ ਸ਼ਾਇਦ ਅਸੀਂ ਡਰ ਕੇ ਘਰੇ ਬਹਿ ਜਾਾਂਗੇ ਸੇਵਾ ਕਰਨੋਂ ਛੱਡ ਦਾਂਗੇ ਜਾਂ ਸੱਚ ਬੋਲਣੋਂ हट ਜਾਾਂਗੇ ਤੇ ਉਹ ਗੱਲ ਨਹੀਂ ਬਾਨੀ ਸੋ ਬੇਣਤੀ ਸੰਗਤ ਨੂੰ ਆ ਭੈਣਾ ਭਰਾਵਾਂ ਨੂੰ ਬੇਨਤੀ ਆ ਅਪੀਲ ਆ ਵੀ ਜਰੂਰ ਸਾਡੀ ਆਵਾਜ਼ ਬਣੋ ਵੇਖੋ ਅਸੀਂ ਕੋਈ ਨਸ਼ਾ ਵੇਚਣ ਵਾਲੇ ਨਹੀਂ ਅਸੀਂ ਕੋਈ ਚਟਾ ਨਹੀਂ ਵੇਚ ਰਹੇ ਹੋ ਸਕਦਾ ਵੀ ਸ਼ਾਇਦ ਨਹੀਂ ਕਰ ਰਹੇ ਤੇ ਤਾਂ ਹੀ ਇਹ ਸਾਡੇ ਪਿੱਛੇ ਲਾ ਰਹੇ ਹੈ ਸ਼ਾਇਦ ਕਰਦੇ ਹੁੰਦੇ ਤੇ ਅੱਜ ਅਹੀਂ ਘਰਾਂ 'ਚ ਬੈਠੇ ਹੁੰਦੇ ਅੱਜ ਅਹੀਂ ਸ਼ਾਇਦ ਏਸੀ ਲਾ ਕੇ ਤੇ ਵੱਡੀਆਂ-ਵੱਡੀਆਂ ਕੋਠੀਆਂ ਪਾ ਕੇ ਬੈਠੇ ਹੁੰਦੇ ਸੋ ਸੰਗਤ ਨੂੰ ਇਹੋ ਬੇਨਤੀ ਹੈ ਵੀ ਸਾਡੀ ਆਵਾਜ਼ ਬਣੂ ਇਹ ਤੁਹਾਡੀ ਜਾਣਕਾਰੀ ਵਾਸਤੇ ਵੀਡੀਓ ਪਾਈ ਹੈ ਵੀ ਸਾਡੇ ਨਾਲ ਅਜਾ ਹੋ ਰਿਹਾ ਹੈ